ਕੀ ਨਾਂ ਜੀ?
ਮੇਰਾ ਨਾਮ ਹੈ ਜੀ ਜੈਪੁਰ ਹੈ ਜੀ। ਅਸੀਂ ਬ੍ਰਹਮਚਾਰੀ ਸ਼ਿਵਾਲਿਆ ਮੰਦਿਰ ਤੋਂ ਆ ਕੇ ਜੀ ਚਾਰ ਪੈਲ ਤੇ ਜਾ ਕੇ ਜਲ ਭਰ ਕੇ ਆਏ ਤੇ ਅਸੀਂ ਮਾਛੀਵਾੜਾ ਸਾਹਿਬ ਬ੍ਰਹਮਚਾਰੀ ਸ਼ਿਵਾਲਿਆ ਮੰਦਿਰ ਜਾ ਕੇ ਜਲ ਚੜਾ ਕੇ ਆਵਾਂਗੇ।
ਲੈ ਕੇ ਕਿਹੜੀ ਜਗ੍ਹਾ ਜਾਣਾ ਜੀ?
ਹਾਂਜੀ।
ਲੈ ਕੇ ਕਿਹੜੀ ਜਗ੍ਹਾ ਜਾਣਾ ਜੀ?
ਜਲ ਲੈ ਕੇ ਆਏ ਜੀ ਜਲ।
ਨਹੀਂ, ਕਿਹੜੀ ਜਗ੍ਹਾ ਲੈ ਕੇ ਜਾਣਾ ਜੀ?
ਮਾਛੀਵਾੜਾ ਸਾਹਿਬ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਹੈਗਾ ਜੋਗਿੰਦਰ ਕੁਮਾਰ ਚੌਕੀ, ਮਾਛੀਵਾੜਾ ਸਾਹਿਬ ਤੋਂ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਕਹੂੰਗਾ ਜੈ ਭੋਲੇਨਾਥ, ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਹਾਂਜੀ।
ਅੱਜ ਤੁਸੀਂ ਆਪਣਾ ਜਲ ਲੈ ਕੇ ਆਏ ਹੋ ਗੰਗਾ ਜਲ ਦੀ?
ਹਾਂਜੀ, ਇਹ ਕਾਵੜ ਲੈ ਕੇ ਆਂਦੀ, ਚੌਥੀ ਪੈਦਲ ਯਾਤਰਾ ਜੀ ਇਹ ਮਾਛੀਵਾੜਾ ਸਾਹਿਬ ਦੀ ਸੰਗਤ ਦੀ ਜੀ। ਪੈੜ ਤੋਂ ਲੈ ਕੇ ਅਸੀਂ ਮਾਛੀਵਾੜਾ ਸਾਹਿਬ ਪ੍ਰਾਚੀਨ ਮੰਦਿਰ ਆ, ਸ਼ਿਵਾਲਿਆ ਬ੍ਰਹਮਚਾਰੀ ਮੰਦਿਰ, ਉੱਥੇ ਪਹੁੰਚਣਾ ਜੀ। ਪੈੜ ਪ੍ਰਾਚੀਨ ਮੰਦਿਰ ਤੋਂ ਲੈ ਕੇ ਆਂਦੀ ਹੈ ਜੀ ਤੇ ਚੌਥੀ ਵਿਸ਼ਾਲ ਕਾਵੜ ਯਾਤਰਾ ਜੀ ਇਹ।
ਮੈਂ ਮੰਤਰੀ ਪ੍ਰਭਾਕਰ ਪ੍ਰਧਾਨ ਸ਼੍ਰੀ ਬ੍ਰਾਹਮਣ ਸਭਾ ਹਲਕਾ ਸਮਰਾਲਾ, ਸਭ ਨੂੰ ਸ਼ਿਵ ਭਗਤਾਂ ਨੂੰ ਕਾਵੜ ਯਾਤਰਾ ਇੱਥੇ ਪਹੁੰਚਣ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਸਾਰੇ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹੋ ਜਿਹਾ ਕੰਮ ਹਰੇਕ ਸਨਾਤਨੀ ਨੂੰ ਕਰਨਾ ਚਾਹੀਦਾ ਹੈ ਤੇ ਆਪਣੇ ਧਰਮ ਨਾਲ ਜੁੜਨਾ ਚਾਹੀਦਾ ਹੈ। ਇਹ ਜੋ ਕਾਵੜ ਯਾਤਰਾ ਦਾ ਅਰੇਂਜਮੈਂਟ ਆ, ਬ੍ਰਾਹਮਣ ਸਭਾ ਹਲਕਾ ਸਮਰਾਲਾ ਵੱਲੋਂ ਕੀਤਾ ਗਿਆ ਹੈ। ਅਸੀਂ ਸਾਰੇ ਇਲਾਕੇ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਸਾਡੀ ਮਦਦ ਕੀਤੀ। ਬੋਲ ਸ਼ੰਕਰ ਭਗਵਾਨ ਕੀ ਜੈ।
ਇਹ ਯਾਤਰਾ ਕਿੱਥੋਂ ਆਈ ਹੈ?